ਅੱਜ ਮੈਂ ਬਹੁਤ ਲੇਟ ਹੋ ਗਈ, ਉੱਪਰੋਂ ਭੂਆ ਤੋਂ ਗਾਲਾਂ ਪੈਣਗੀਆਂ। ਭੂਆ ਤੋਂ ਗਾਲਾਂ ਪੈਣਗੀਆਂ ਵੀ ਕਿਉਂ ਨਹੀਂ, ਹੈ ਹੀ ਇੰਨੀ ਲੇਟ। ਚੱਲ ਜਿੱਤੀ, ਜੇ ਤੂੰ ਭੂਆ ਦੇ ਗਾਲਾਂ ਤੋਂ ਬਚਣਾ ਨਾ ਤਾਂ ਸੱਚੀ ਭਜਾ ਲੈ ਸਕੂਟੀ।
ਮੂਸੇ ਵਾਲੇ ਦਾ ਦਿਲ ਲਈ ਨਹੀਂ ਲੱਗਦਾ। ਚੱਲ ਅੱਜ ਤੱਕ ਛੇਤੀ ਨਿਬੜ ਗਿਆ ਖੇਤ ਦਾ ਕੰਮ, ਮੌਸਮ ਵੀ ਵਧੀਆ, ਧੁੱਪ ਵਧੀਆ ਜਾ। ਚੱਲ ਚੱਲੀਏ ਘਰਾਂ ਨੂੰ।
ਦਿਖਦਾ ਨਹੀਂ ਹੈਗਾ ਤੁਹਾਨੂੰ? ਅੱਖਾਂ ਨੇ ਕਿ ਟਿੱਚ ਬਟਨ ਨੇ? ਵਿੱਚ ਆ ਕੇ ਮਾਰੀ ਬਾਈਕ ਮੇਰੇ।
ਉਹ ਦਿਖਦਾ ਮੈਨੂੰ ਨਹੀਂ ਕਿ ਤੁਹਾਨੂੰ ਨਹੀਂ ਹੈਗਾ, ਤੁਸੀਂ ਵਿੱਚ ਲੈ ਕੇ ਸਕੂਟੀ ਮਾਰੀ ਐ। ਨਾਲੇ ਮੈਨੂੰ ਲੱਗਦਾ ਬ੍ਰੇਕ ਨਹੀਂ ਕੰਮ ਕਰਦੇ ਤੁਹਾਡੀ ਸਕੂਟੀ ਦੇ।
ਜ਼ਿਆਦਾ ਨਾ ਬੋਲ, ਤੁਹਾਨੂੰ ਕਿਹਨੇ ਕਿਹਾ ਵੀ ਮੇਰੀ ਸਕੂਟੀ ਦੀਆਂ ਬ੍ਰੇਕਾਂ ਨਹੀਂ ਲੱਗਦੀਆਂ?
ਅੱਛਾ, ਜੇ ਕੰਮ ਕਰਦੇ ਨੇ ਫਿਰ ਲਾਏ ਕਿਉਂ ਨਹੀਂ? ਜਾਂ ਮੈਨੂੰ ਲੱਗਦਾ ਲਾਉਣੀ ਨਹੀਂ ਆਉਂਦੇ, ਜਾਂ ਫਿਰ ਐਂ ਹੋ ਸਕਦਾ ਵੀ ਸੋਹਣੇ ਮੁੰਡੇ ਦੇਖ ਕੇ ਬ੍ਰੇਕ ਲਾਉਣੀ ਭੁੱਲ ਗਏ।
ਜ਼ਿਆਦਾ ਨਾ ਬੋਲ, ਸੋਹਣਾ ਹੋਏਗਾ ਤੂੰ ਆਪਣੇ ਘਰ ਹੋਏਗਾ। ਔਰ ਰਹੀ ਗੱਲ ਬ੍ਰੇਕਾਂ ਦੀ, ਬ੍ਰੇਕਾਂ ਮੈਨੂੰ ਲਾਉਣੀਆਂ ਆਉਂਦੀਆਂ ਨੇ।
ਅੱਛਾ, ਜੇ ਇਹ ਗੱਲ ਸੀ ਫਿਰ ਲਾਉਣੀਆਂ ਸੀ ਨਾ। ਜੇ ਮੇਰੇ ਵਿੱਚ ਵੱਜਦੇ ਲੱਤ ਬਾਂਹ ਟੁੱਟ ਜਾਂਦੀ, ਹਜੇ ਮੈਂ ਪੁਲਿਸ ਦੀ ਭਰਤੀ ਦੇਖਣੀ ਆ।
ਟੁੱਟ ਜਾਣੀ ਸੀ, ਟੁੱਟੀ ਤਾਂ ਨਹੀਂ? ਜਾਂ ਹੁਣ ਹੋ ਜਾ ਜਾ ਕੇ ਭਰਤੀ, ਕਿਹਨੇ ਰੋਕਿਆ ਤੈਨੂੰ?
ਉਹ ਯਾਰ ਤੁਸੀਂ ਤਾਂ ਬੋਲਦੇ ਹੀ ਬਹੁਤ ਹੋ, ਇੱਕ ਤਾਂ ਮੇਰੇ 'ਚ ਟੱਕਰ ਮਾਰੀ, ਉੱਤੋਂ ਦੀ ਮਾਫੀ ਦਾ ਕੀ ਮੰਗਣੀ ਆ, ਮੇਰੇ ਨਾਲ ਲੜੀ ਜਾਂਦੇ ਹੋ।
ਮਾਫੀ ਮੰਗਦੀ ਹੈ ਮੇਰੀ ਜੁੱਤੀ, ਅੱਜ ਤੱਕ ਤਾਂ ਮੈਂ ਆਪਣੇ ਘਰਦਿਆਂ ਤੋਂ ਨਹੀਂ ਡਰੀ, ਤੂੰ ਕੀ ਚੀਜ਼ ਹੈ? ਜਾ ਤੁਰਦਾ ਲੱਗ।
ਓਹੋ, ਤੁਸੀਂ ਨਹੀਂ ਗੱਲਾਂ 'ਚ ਆਉਣ ਦਿੰਦੇ। ਵੈਸੇ ਸਾਡੇ ਪਿੰਡ ਦੇ ਤਾਂ ਲੱਗਦੇ ਨਹੀਂ, ਕਿਤੋਂ ਬਾਹਰੋਂ ਆਏ ਹੋ?
ਹਾਂ ਆਈ ਆਂ, ਭੂਆ ਘਰੋਂ ਆਈ ਆਂ ਆਪਣੇ। ਤੂੰ ਦੱਸ ਕੀ ਟਿੰਡੇ ਲੈਣੇ ਆ?
ਅ, ਵੈਸੇ ਕੀ ਨਾਮ ਹੈ ਤੁਹਾਡੀ ਭੂਆ ਦਾ?
ਮੇਰੀ ਭੂਆ ਦਾ ਨਾਮ ਰਾਣੀ ਆ, ਪਿੰਡ ਦੇ ਲੰਬੜਦਾਰ ਵੱਜਦੇ ਆ। ਤੂੰ ਕੀ ਲੈਣਾ ਵੈਸੇ ਪੁੱਛ ਕੇ?
ਉਹ ਮੈਂ ਤਾਂ ਵੈਸੇ ਹੀ ਪੁੱਛ ਰਿਹਾ ਸੀ।
ਬਸ ਕਰ ਬਸ ਕਰ, ਮੈਂ ਵੀ ਕਮਲੀ ਆ ਜਿਹੜੀ ਤੇਰੇ ਨਾਲ ਮੱਥਾ ਮਾਰ ਰਹੀ ਆਂ, ਆਪਣਾ ਟਾਈਮ ਖਰਾਬ ਕਰ ਰਹੀ ਆ। ਜਾਂ ਪਰੇ ਹਟ, ਮੇਰਾ ਰਸਤਾ ਛੱਡ।
ਉਹ ਜੇ ਰਾਹ ਛੱਡਣੀ ਹੁੰਦਾ ਫਿਰ ਰੋਕਦੇ ਕਿਉਂ?
ਕੀ ਕਿਹਾ?
ਉਹ ਕੁਛ ਨਹੀਂ ਕਿਹਾ ਮੈਂ ਤਾਂ, ਤੁਸੀਂ ਜਾਓ। ਉਹ ਕੁੜੀ ਤਾਂ ਸੋਹਣੀ ਸੀ ਪਰ ਗੁੱਸੇ ਵਾਲੀ ਬਾਹਲੀ ਸੀ। ਉਹ ਮੈਂ ਵੀ ਕਮਲਾ ਹੀ ਆ, ਇੰਨਾ ਟਾਈਮ ਉਹਦੇ ਨਾਲ ਕਮਲ ਮਾਰੀ ਗਿਆ, ਐ ਨਹੀਂ ਵੀ ਨਾ ਪੁੱਛ ਲਾਂ। ਚੱਲ ਭੂਆ ਦਾ ਨਾਂ ਤਾਂ ਪਤਾ ਲੱਗ ਹੀ ਗਿਆ, ਇਹ ਵੀ ਇੱਥੇ ਹੀ ਹੋਣੀ ਹਜੇ, ਕਰ ਲਾਂਗੇ ਨਾ ਪਤਾ।
ਲੈ ਦੱਸ, ਹੁਣ ਤੱਕ ਨਹੀਂ ਆਈ ਹੈਗੀ। ਅੱਜ ਜਵਾਕਾਂ ਜਿਆਦਾ ਵੀ ਸਰੇ ਹੀ ਪਿਆ ਅੱਜ ਕੱਲ੍ਹ ਜਮੀ। ਇੱਕ ਆ ਪਹਿਲੀ ਵਾਰੀ ਰਹੀ ਹੈ ਐਕਟਿਵਾ ਤੇ। ਮੈਂ ਕਿੰਨੀ ਵਾਰੀ ਆਖਿਆ ਵੀ ਭਾਈ ਬੱਸ ਤੇ ਵਗ ਜਾ ਕਰ, ਬੱਸ ਤੇ ਆ ਜਾ ਕਰ, ਨਹੀਂ ਟੈਨਸ਼ਨ ਨਾ ਰਹੇ ਮਗਰ, ਉਹੀ ਨਾ ਕਿਤੇ ਡਿੱਗ ਪਈ ਹੋਵੇ ਰਾਹ 'ਚ। ਦੱਸ ਹੁਣ ਕੀ ਬਣੇ। ਐਂ ਕਰਦੇ ਫੋਨ ਲਾ ਕੇ ਦੇਖਦੇ ਆ ਪਹਿਲਾਂ ਕਿੱਥੇ ਕੁ ਪਹੁੰਚੀ ਹੈਗੀ। ਲੈ ਆਹ ਕੌਣ ਆ ਗਿਆ ਦੇਖਾਂ, ਮੈਨੂੰ ਲੱਗਦਾ ਉਹੀ ਆ ਗਈ ਕੁੜੀ ਜੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਬੇਟਾ, ਚੰਗਾ ਹੋਇਆ ਤੂੰ ਆ ਗਈ ਹੈ।
ਹੋਰ ਠੀਕ? ਹਾਂਜੀ।
ਮੈਂ ਹੁਣ ਤੈਨੂੰ ਇਹ ਦੇਖਦੀ ਸੀ, ਹੋਰ ਫੋਨ ਕਰਦੀ ਸੀ, ਮਾਂ ਦੇਖ ਭਲਾ ਆ ਜਾ ਬਹਿ ਜਾ।
ਅੱਛਾ, ਚੱਲ ਅੱਛਾ, ਬਹਿ ਜਾਓ ਭੂਆ। ਹੋਰ ਠੀਕ ਹੋ ਭੂਆ?
ਮੈਂ ਤਾਂ ਠੀਕ ਆ ਜੀਤੀ, ਤੂੰ ਮੈਨੂੰ ਇਹ ਦੱਸ ਇੰਨਾ ਲੇਟ ਕਾਹਤੋਂ ਹੋ ਗਈ?
ਭੂਆ ਕੀ ਦੱਸਾਂ, ਰਸਤੇ 'ਚ ਇੱਕ ਨਮੂਨਾ ਟੱਕਰ ਗਿਆ ਮੈਨੂੰ।
ਹੈਂ ਨਮੂਨਾ?
ਹੋਰ ਕੀ,
ਉਹ ਕੀ ਹੁੰਦਾ?
ਉਹ ਇੱਕ ਨਾ ਬਸ ਤੁਸੀਂ ਪੁੱਛੋ ਹੀ ਨਾ, ਕੀ ਕਹਿੰਦੇ ਹੁੰਦੇ ਨੇ, ਉੱਥੇ ਰਸਤੇ 'ਚ ਨਾ ਇੱਕ ਮੁੰਡਾ ਸੀਗਾ।
ਲੈ ਦੱਸ, ਤੂੰ ਤਾਂ ਕਮਲੀ ਹੈਗੀ। ਇੱਕ ਤਾਂ ਉਹਦੇ ਵਿੱਚ ਸਕੂਟਰੀ ਮਾਰੀ, ਉੱਤੋਂ ਤਾਂ ਉਹਦੀ ਮਾਫੀ ਨਹੀਂ ਮੰਗੀ ਉਹ ਤੋਂ, ਉੱਤੋਂ ਲੜਨ ਵੀ ਲੱਗ ਗਈ ਉਹਦੇ ਨਾਲ।
ਲੈ ਭੂਆ, ਜੇ ਮੈਂ ਆਪਦੀ ਗਲਤੀ ਮੰਨ ਲੈਂਦੀ, ਉਹ ਤਾਂ ਮੇਰੇ ਮਗਰ ਹੀ ਪੈ ਜਾਂਦਾ। ਤੋ ਭੂਆ ਮੈਂ ਹੈਗੀ ਵੀ ਕੱਲੀ ਸੀਗੀ।
ਲੈ ਕਮਲੀ, ਪਿੰਡਾਂ ਵਾਲੇ ਨਹੀਂ ਪੁੱਤ ਐ ਲੜਦੇ ਹੁੰਦੇ, ਪਿੰਡਾਂ ਵਾਲਿਆਂ ਦੇ ਦਿਲ ਤਾਂ ਬਹੁਤ ਖੁੱਲੇ ਹੁੰਦੇ ਨੇ।
ਹੈ? ਅੱਛਾ ਭੂਆ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਫਿਰ ਉਹੀ ਲੜ ਪਈ ਉਹਦੇ ਨਾਲ।
ਹਾਂ, ਤੂੰ ਤਾਂ ਉਹੀ ਕਮਲੀ ਹੈਗੀ ਬਸ।
ਚੱਲ ਕੋਈ ਨਾ ਭੂਆ।
ਚੱਲੀ ਜੀ।
ਭੂਆ ਜੇ ਮੈਨੂੰ ਐਵੇਂ ਪਤਾ ਹੁੰਦਾ ਨਾ, ਮੈਂ ਉਹਦੇ ਨਾਲ ਲੜਦੀ ਨਹੀਂ ਸੀ।
ਲੈ ਦੱਸ, ਗੱਲਾਂ ਗੱਲਾਂ 'ਚ ਮੈਂ ਤਾਂ ਪੁੱਛਣੀ ਭੁੱਲ ਗਈ, ਉਹ ਮੁੰਡੇ ਦਾ ਨਾਂ ਕੀ ਸੀ?
ਓਹੋ, ਮੈਂ ਤੇ ਆਪ ਲੜਾਈ ਦੇ ਚੱਕਰ 'ਚ ਮੈਂ ਤਾਂ ਉਹਦਾ ਨਾਮ ਪੁੱਛਣਾ ਮੈਂ ਤਾਂ ਆਪ ਭੁੱਲ ਗਈ ਆ।
ਲੈ ਦੱਸ, ਮੈਂ ਤਾਂ ਸੋਚਦੀ ਸੀ ਵੀ ਥੋੜੀ ਮੋਟੀ ਕਮਲੀ ਐ, ਤੂੰ ਤਾਂ ਪੂਰੀ ਓ ਕਮਲੀ ਦੀ ਕਮਲੀ ਐ।
ਭੂਆ ਹੁਣ ਤੁਸੀਂ ਮੇਰਾ ਮਜ਼ਾਕ ਬਣਾਈ ਜਾਂਦੇ ਹੋ, ਮੈਨੂੰ ਭੁੱਖ ਲੱਗੀ ਹੈ, ਪਤਾ ਮੈਂ ਖਾਣਾ ਕੁਛ।
ਹੈਂ, ਚੱਲ ਕੋਈ ਨਾ ਪੁੱਤ, ਆ ਜਾ, ਮੈਂ ਤੈਨੂੰ ਚਾਹ ਬਣਾ ਕੇ ਦੇਵਾਂ ਨਾ ਕੁਛ ਖਾਣ ਨੂੰ ਦੇਵਾਂ।
ਹਾਂ ਚਲੋ ਚਲੋ।
ਆ ਵੀ ਮੁੰਡੇ ਹਟਦੀ ਨੀ ਮੈਂ ਪੰਗੇ।
ਉਹ ਤੂੰ ਕੀ ਮੋਬਾਈਲ ਦੇਖੀ ਜਾਂਦਾ, ਮੇਰਾ ਤਾਂ ਹੀਲਾ ਕਰਦੇ ਯਾਰ।
ਉਹ ਮੈਂ ਦੱਸ ਕੀ ਕਰਾਂ?
ਉਹ ਬਾਈ ਮੈਨੂੰ ਤਾਂ ਯਾਰ ਕਿਵੇਂ ਮਰਜ਼ੀ ਦਾ ਨੰਬਰ ਲੈ ਕੇ ਦੇ।
ਉਹ ਨੰਬਰ ਤੈਨੂੰ ਕਿੱਥੋਂ ਪਤਾ ਕਰਕੇ ਦੇਵਾਂ ਪਤੰਦਰਾ? ਨਾ ਉਹਦਾ ਨਾਂ ਪਤਾ, ਨਾ ਉਹਦੀ ਸ਼ਕਲ ਪਤਾ, ਵੀ ਫੋਟੋ ਦੇਖ ਕੇ ਵੀ ਦੱਸਦਾ ਵੀ ਉਹਨਾਂ ਦੀ ਕੁੜੀ ਐ। ਹੁਣ ਮੈਨੂੰ ਕੀ ਪਤਾ ਕੌਣ ਆ ਕੀ ਨਾ।
ਓਏ ਉਹ ਮੈਥੋਂ ਵੀ ਕੱਚ ਰਹਿ ਗਈ ਯਾਰ, ਊਂ ਖੜਾ ਗੱਲਾਂ ਤਾਂ ਕਰੀ ਗਿਆ, ਐਂ ਨਹੀਂ ਵੀ ਉਹਦਾ ਨਾਮ ਤਾਂ ਪੁੱਛ ਲਾਂ।
ਤੈਨੂੰ ਕੁਝ ਦੱਸਿਆ ਨਹੀਂਗਾ ਉਹਨੇ ਕੁਝ ਵੀ?
ਓਏ ਹਾਂ, ਐਂ ਐਂ ਦੱਸਿਆ ਤੇ ਉਹਨੇ ਵੀ ਮੈਂ ਆਪਦੀ ਭੂਆ ਲਵੇ ਆਈ ਹੋਈ ਆ, ਨੰਬਰਦਾਰਾਂ ਦੇ ਆਈ ਹੋਈ ਆ ਉਹ।
ਅੱਛਾ, ਨੰਬਰਦਾਰਾਂ ਦੇ।
ਫਿਰ ਐਂ ਕਰਦੇ ਆਪਾਂ ਉਹਨਾਂ ਦੇ ਘਰੀਂ ਵਗ ਜਾਂਦੇ ਆ, ਤੂੰ ਐਂ ਕਰੀਂ ਆਂਟੀ ਨੂੰ ਗੱਲਾਂ ਚ ਲਾ ਲਈ, ਮੈਂ ਉਹਨੂੰ ਸਾਈਡ ਤੇ ਲਿਜਾ ਕੇ ਉਹਦਾ ਨੰਬਰ ਲੈ ਲੂੰਗਾ।
ਆਹੋ, ਅਗਲੀ ਤਾਂ ਤੇਰੇ ਖਾਤਰ ਹੀ ਬੈਠੀ ਐ, ਨੰਬਰ ਲੈ ਲੂੰਗਾ। ਆਹ ਬੰਨੇ ਬਾਬਾ ਤੇਰੇ ਮੂਹਰੇ ਹੱਥ, ਮੈਂ ਮੂੰਹ ਨਹੀਂ ਜਾਂਦਾ, ਨਾਲੇ ਤਾਂ ਛੱਤਰ ਖਾਏਗਾ ਨਾਲੇ ਪਵਾਏਗਾ।
ਉਹ ਸਬਰ ਕਰ ਲੈ, ਜੇ ਅਗਲੀ ਭੂਆ ਲਵੀ ਆਈ ਐ ਥੋੜੇ ਦਿਨ ਤਾਂ ਰਹਿ ਕੇ ਹੀ ਜਾਊ, ਜਿੱਦੇ ਮਿਲੀ ਉਦੇ ਲੈ ਲਈ ਨੰਬਰ। ਤੂੰ ਤਾਂ ਆਪ ਪਤੰਦਰਾ ਉਹੀ ਕਾਹਲੀ ਕਰਨ ਲੱਗੇ ਨਾ, ਅੱਗ ਲਾ ਦੇਣਾ ਜਮੀ।
ਓਏ ਚੱਲ ਐਂ ਤੀ ਨੰਬਰ ਮਿਲ ਜਾਂਦਾ, ਹੁਣ ਉਹ ਮ- ਕਦੋਂ ਮਿਲੂ ਕਦੋਂ ਨਾ। ਚੱਲ ਹੁਣ ਗੱਲ ਤਾਂ ਤੇਰੀ ਵੀ ਠੀਕ ਐ, ਵੇਟ ਕਰ ਲੈਂਦੇ, ਹੋਰ ਕੀ ਆ ਫਿਰ।
ਓਏ ਆਹੋ, ਊਂ ਆਪਾਂ ਗੇੜਾ ਮਾਰਿਆ, ਮੈਂ ਕਿਹਾ ਹੁਣ ਬਾਹਰ ਅੰਦਰ ਤਾਂ ਆਉਂਦੀਆਂ ਰਹਿੰਦੀਆਂ ਨੇ, ਆਪਾਂ ਪਤਾ ਕਰ ਲਾਂਗੇ।
ਚੱਲ ਐਂ ਕਰ ਠੀਕ ਆ,
ਤੂੰ ਵਗ ਜੀ, ਪੁੱਛ ਲਈ, ਲਾ ਲਈ ਜਿਹੜਾ ਇੱਥੋਂ ਜ਼ੋਰ ਲੱਗਣਾ।
ਚੱਲ ਐਂ ਕਰ ਲਾਂਗੇ ਫਿਰ।
ਜੀਤੀ, ਕੀ ਕਰਦੀ ਆ ਪੁੱਤ?
ਕੁਛ ਨਹੀਂ, ਕਾਲਜ ਦਾ ਕੰਮ ਕਰਦੀ ਸੀ ਭੂਆ।
ਮੈਂ ਤੈਨੂੰ ਐ ਕਹਿੰਦੀ ਸੀ, ਜੇ ਟਾਈਮ ਹੈ ਤੈਨੂੰ ਮੇਰਾ ਸੂਟ ਸਿਉਂਦੇ ਇੱਕ।
ਸੂਟ?
ਹੋਰ ਪੁੱਤ, ਦੇਖ ਵਧੀਆ ਨਹੀਂ ਸਿਉਂਦੀ ਹੈਗਾ, ਤੂੰ ਸੋਹਣਾ ਸਿਉਂ ਦਿੰਦੀ ਆ।
ਅੱਛਾ ਚੱਲ ਸਿਉਂ ਦਿੰਦੀ ਆ, ਕੋਈ ਨਹੀਂ। ਰੀਲ ਹੈਗੀ ਉਹਦੇ ਨਾਲ ਦੀ?
ਸਿਉਂ ਰੀਲ ਤਾਂ ਰੀਲ ਤਾਂ ਮੈਂ ਲਿਆਈ ਨਹੀਂ।
ਚੱਲ ਮੈਂ ਲੈ ਆਉਂਦੀ ਹਾਂ ਸਕੂਟੀ ਤੇ, ਮੈਨੂੰ ਟਾਈਮ ਨਹੀਂ ਲੱਗਣਾ ਜ਼ਿਆਦਾ, ਮੈਂ ਲੈ ਆਉਂਦੀ ਹਾਂ।
ਹਾਂ, ਜਾ ਫੜ ਕੇ ਲਿਆ ਰੀਲ ਫਿਰ, ਭੱਜ।
ਮੈਂ ਬਣਾ ਦਿੰਦੀ ਹਾਂ ਚਲ।
ਹੋਰ ਜਾ, ਭਗਤਾ ਜਾ ਪੁੱਤ, ਧਿਆਨ ਨਾਲ ਜਾਈਂ, ਕਿਤੇ ਅੱਜ ਵੀ ਲੜ ਕੇ ਆ ਜਾਈਂ ਕਿਸੇ ਨਾਲ।
ਉਹ ਨਾ ਨਾ ਭੂਆ, ਟੈਨਸ਼ਨ ਨਾ ਲਓ, ਅੱਜ ਨਹੀਂ ਲੜਦੀ ਕਿਸੇ ਨਾਲ। ਮੈਂ ਜਾ ਕੇ ਆਉਂਦੀ ਹਾਂ।
ਪਿੰਡ ਦੀਆਂ ਸਾਰੀਆਂ ਗਲੀਆਂ ਫਰੋਲਤੀਆਂ, ਮੁੜ ਕੇ ਉਹ ਕੁੜੀ ਨਹੀਂ ਦਿਖੀ ਹੈਗੀ। ਆਹ ਆਖਰੀ ਗਲੀ ਰਹਿ ਗਈ। ਰੱਬਾ ਕਰਾ ਦੇ ਦਰਸ਼ਨ, ਦਿਖਾ ਦੇ ਉਹੀ ਕੁੜੀ ਦੁਬਾਰੇ। ਚੱਲ ਦੇਖਦਾ। ਉਹ ਮਿਲ ਗਈ, ਮਿਲ ਗਈ, ਮਿਲ ਗਈ।
ਕੀ ਮਿਲ ਗਈ? ਆ ਤੋੜਤਾ ਮੇਰੀ ਸਕੂਟੀ ਦਾ ਟਾਪਾ। ਘੱਟੋ ਘੱਟ ਦੇਖ ਕੇ ਤਾਂ ਚਲਾ ਲਿਆ ਕਰ, ਅੱਜ ਫੇਰ ਮੇਰੇ ਵਿੱਚ ਮਾਰੀ।
ਉਹ ਸੌਰੀ ਸੌਰੀ ਜੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਨਾਲੇ ਸੱਟ ਸੁੱਟ ਤਾਂ ਨਹੀਂ ਵੱਜੀ ਤੁਹਾਡੇ? ਉਹ ਟਾਪਾ, ਟਾਪੇ ਦੀ ਕਿੱਡੀ ਗੱਲ ਹੈ, ਇਹ ਤਾਂ ਜੱਟ ਨਵਾਂ ਪਵਾ ਦੂਗਾ।
ਹਾਂ ਠੀਕ ਆ ਮੈਂ। ਨਾਲੇ thank you ਮੇਰੇ ਬਾਰੇ ਇੰਨਾ ਸੋਚਣ ਲਈ।
ਹੈਂ, ਕੀ ਕਿਹਾ ਜੀ?
Thank you ਕਿਹਾ ਮੈਂ, ਸੁਣਿਆ ਨਹੀਂ?
ਮੈਂ ਤਾਂ ਤਾਂ ਪੁੱਛਿਆ ਕਿਉਂਕਿ ਤੁਹਾਡੇ ਮੂੰਹ thank you ਬਹੁਤ ਜੱਚਦਾ। ਵੈਸੇ ਵਧੀਆ ਤੁਸੀਂ thank you ਕਹਿਤਾ, ਮੈਂ ਤਾਂ ਐਸੀ ਵੀ ਕੱਲ੍ਹ ਵਾਂਗੂ ਲੜ ਕੇ ਜਾਊਂਗਾ ਮੇਰੇ ਨਾਲ।
ਨਹੀਂ ਨਹੀਂ, ਮੈਂ ਅੱਜ ਨਹੀਂ ਲੜਦੀ। ਤੇ ਕੱਲ ਵੀ ਦਰਅਸਲ ਮੇਰੀ ਹੀ ਗਲਤੀ ਸੀਗੀ, ਮੈਨੂੰ ਜਲਦੀ ਸੀਗੀ ਘਰ ਜਾਣ ਦੀ ਤੇ ਆਪਣੀ ਟੱਕਰ ਹੋ ਗਈ, ਉਹਦੇ ਲਈ ਸੌਰੀ।
ਉਹ ਚਲੋ ਕੋਈ ਗੱਲ ਨਹੀਂ ਜੀ, ਕਦੇ ਕਦੇ ਹੋ ਜਾਂਦਾ।
ਚਲੋ ਹੁਣ ਮੇਰਾ ਰਾਹ ਤਾਂ ਛੱਡ ਦਿਓ।
ਉਹ ਜੇ ਰਾਹ ਛੱਡਣਾ ਹੀ ਹੁੰਦਾ ਫਿਰ ਰੋਕਦੇ ਕਿਉਂ?
ਇੰਨੀ ਗੌਰ ਨਾਲ ਨਾ ਦੇਖੋ, ਮੈਂ ਰਾਤਾਂ ਦੀ ਨੀਂਦ ਉਡਾ ਦੇਣੀ ਹੈ।
ਉਹ ਲੈ, ਤੁਸੀਂ ਰਾਤਾਂ ਦੀ ਨੀਂਦ ਦੀ ਗੱਲ ਕਰਦੇ ਹੋ, ਤੁਸੀਂ ਤਾਂ ਮੇਰੇ ਦਿਨ ਦਾ ਚੈਨ ਵੀ ਉਡਾਤਾ।
ਅੱਛਾ ਜੀ।
ਹਾਂਜੀ।
ਇਹਨੂੰ ਕੀ ਹੋ ਰਿਹਾ ਸਾਲੇ ਨੂੰ? ਇਹਨੂੰ ਕੀ ਕਮਲ ਚੜ ਗਈ? ਦੇਖ ਕਿਵੇਂ ਪਹਿਲਾ ਪਾਉਂਦਾ ਪਤੰਦਰਾ। ਚੱਲ ਪੁੱਤ ਇੱਧਰ ਹੀ ਆਉਂਦਾ।
ਓ ਪਾਲੀ, ਉਹ ਕੰਮ ਬਣ ਗਿਆ ਓਏ, ਉਹ ਕੰਮ ਬਣ ਗਿਆ ਓਏ,
ਓਏ ਕੀ ਸਾਲਾ ਕਮਲ ਚੜੇ, ਦੇਖ ਮੋਰ ਵਾਂਗੂ ਨੱਚਦਾ ਪੰਦਰਾ।
ਉਹ ਕੰਮ ਬਣ ਗਿਆ ਪਤੰਦਰਾ ਓਏ, ਉਹੀ ਮਿਲ ਗਈ ਤੇਰੀ ਭਰਜਾਈ ਅੱਜ। ਕੰਮ ਪੱਕਾ ਕਰਾਇਆ ਮੇਰਾ, ਨੰਬਰ ਵੀ ਮਿਲ ਗਿਆ।
ਓਏ ਪੱਕਾ ਤਾਂ ਕਰਾਇਆ, ਚੈੱਕ ਵੀ ਕਰ ਲਿਆ ਸੀ, ਕਿਤੇ ਰੌਂਗ ਨੰਬਰ ਤਾਂ ਨਹੀਂ ਦੇਗੀ?
ਚੈੱਕ ਵੀ ਕਰ ਲਿਆ, ਲਾ ਕੇ ਵੀ ਦੇਖ ਲਿਆ, ਗੱਲ ਵੀ ਹੋ ਗਈ।
ਹੈ
ਪੱਕੇ ਕੰਮ ਕਰਦਾ, ਕੱਚੇ ਖਿਡਾਰੀ ਨਹੀਂ ਹੈਗੇ।
ਇਹ ਤਾਂ ਲੱਗਦਾ ਕੋਈ ਚੰਗੇ ਹੀ ਮੱਥੇ ਲੱਗਾ ਜੇ ਤੜਕੀ।
ਉਹ ਮਰੀਕ ਲ- ਮੱਥੇ ਲੱਗ ਗਿਆ ਲੀਵੀਂ ਪਿੱਲਾਂ ਵਾਲਾ।
ਇਹ ਚੱਲ ਫਿਰ ਮਿਲਦੇ ਆ ਉਹਨੂੰ, ਨਾਲੇ ਸਤਿਗੁਰਾਂ ਨੂੰ ਬੁਲਾਉਣੇ ਆ, ਨਾਲੇ ਗੱਗੇ ਹੋਣਾ, ਉੱਥੇ ਚੱਲਦੇ ਆ।
ਹਾਂ, ਉੱਥੇ ਚੱਲੀਏ ਫਿਰ?
ਹਾਂ, ਪੈਸੇ ਹੈਗੇ ਨੇ?
ਚੱਲ ਆ ਜਾ ਫਿਰ, ਉੱਥੇ ਹੀ ਕਰਦੇ ਆਂ। ਉਹ ਪੈਸੇ ਪੂਸੇ ਸਭ ਹੈਗੇ ਨੇ, ਤੂੰ ਆ ਜਾ, ਪਾਰਟੀ ਕਰਾਂਗੇ।
ਉਹ ਮੋਟਰਸਾਈਕਲ ਚੱਕ ਲੈ ਮੈਂ।
ਜਾ ਚੱਕ ਲੈ, ਛੇਤੀ ਆ ਜਾ।
ਆ ਗਈ ਪੁੱਤ,
ਹਾਂ ਬੁਆ।
ਮਿਲ ਗਈ ਰੀਲ?
ਉਹ ਰੀਲ ਰੀਲ ਤਾਂ ਸੂਟ ਨਾਲ ਦੀ ਹੈ ਨਹੀਂ ਸੀ ਭੂਆ।
ਅੱਛਾ ਨਾ ਅੱਜ ਕਿਵੇਂ ਮੇਰੀ ਧੀ ਖੁਸ਼ ਜੀ ਲੱਗਦੀ ਹੈ, ਲੱਗਦਾ ਹੈ ਭੂਆ ਦੇ ਪਿੰਡ ਜੀ ਲੱਗ ਗਿਆ।
ਹਾਂ। ਹਾਂ ਭੂਆ, ਬਹੁਤ ਜੀ ਲੱਗਿਆ ਮੇਰਾ ਤੇ ਇੱਥੇ। ਸੱਚ ਭੂਆ, ਮੈਨੂੰ ਅੱਜ ਉਹ ਮੁੰਡਾ ਮਿਲਿਆ ਸੀਗਾ।
ਹੈਂ, ਮੁੰਡਾ ਮਿਲਿਆ ਸੀ?
ਹਾਂ,
ਅੱਜ ਕਿਹੜਾ ਮੁੰਡਾ ਮਿਲ ਗਿਆ ਤੈਨੂੰ?
ਉਹ ਜਿਹਦੇ ਨਾਲ ਮੇਰੀ ਕੱਲ ਲੜਾਈ ਨਹੀਂ ਹੋ ਗਈ ਸੀ ਅੱਜ।
ਅੱਜ ਫੇਰ ਲੜਾਈ ਉਹਦੇ ਨਾਲ?
ਨਾ ਨਾ, ਅੱਜ ਮੈਂ ਉਹਨੂੰ ਸੌਰੀ ਕਹਿ ਕੇ ਆਈ ਆ।
ਚੱਲ ਚੰਗਾ ਕੀਤਾ ਪੁੱਤ, ਸੌਰੀ ਬੋਲੇ ਤਾਂ ਉਹਨੂੰ।
ਹਾਂ, ਅੱਜ ਮੈਂ ਫੇਰ ਉਹਦੇ ਨਾਲ ਟੱਕਰ ਗਈ ਸੀ, ਉਹੀ ਮੁੰਡੇ ਨਾਲ।
ਲੈ ਦੱਸ, ਹੈ ਕਮਲੀ, ਅਗਲਾ ਕੀ ਆਖੂਗਾ ਵੀ ਕੁੜੀ ਨੂੰ ਸਕੂਟਰ ਨਹੀਂ ਚਲਾਉਣੀ ਆਉਂਦੀ।
ਉਹ ਕੁਛ ਨਹੀਂ ਕਹਿੰਦਾ, ਬਹੁਤ ਸਾਊ ਆ ਉਹ ਮੁੰਡਾ। ਨਾਲੇ ਉਹਨੇ ਮੈਨੂੰ ਕੁਛ ਨਹੀਂ ਕਿਹਾ, ਤੁਸੀਂ ਐਵੇਂ ਨਾ ਮੈਨੂੰ ਡਰਾਈ ਜਾਓ।
ਨਹੀਂ ਦੇਖੀ ਕਿਤੇ ਤੈਨੂੰ ਪਸੰਦ ਤਾਂ ਨਹੀਂ ਆ ਗਿਆ ਉਹ, ਜਿਹੜੀ ਬਾਹਲੀ ਸਾਈਡ ਜੀ ਲਈ ਜਾਂਦੀ ਐ।
ਉਹ ਨਾ ਨਾ ਭੂਆ, ਤੁਸੀਂ ਵੀ ਕਿੱਦਾਂ ਦੀ ਗੱਲਾਂ ਕਰਦੇ ਹੋ।
ਲੈ ਹੈ ਕਮਲੀ, ਸ਼ਰਮਾਈ ਜਾਂਦੀ ਐ। ਇਹਦੇ 'ਚ ਸ਼ਰਮਾਉਣ ਵਾਲੀ ਕਿਹੜੀ ਗੱਲ ਐ? ਨਾਲੇ ਜੇ ਤੈਨੂੰ ਮੁੰਡਾ ਐਡਾ ਹੀ ਪਸੰਦ ਆ ਗਿਆ ਤਾਂ ਮੈਨੂੰ ਦੱਸ, ਮੈਂ ਤੋਰ ਲੂੰ ਗੱਲ। ਨਾਲੇ ਭੂਆ ਮਗਰ ਭਤੀਜੀ ਤਾਂ ਆ ਜਾਂਦੀ ਐ, Bhuabhatiji ਤਾਂ ਇੱਕ ਘਰ ਵੀ ਵਿਆਹੀਆਂ ਜਾਂਦੀਆਂ ਨੇ, ਇਹ ਤਾਂ ਫੇਰ ਵੀ ਇੱਕ ਪਿੰਡ ਹੈਗਾ।
ਓਹੋ ਭੂਆ, ਤੂੰ ਤਾਂ ਐਵੇਂ ਹੀ ਪਿੱਛੇ ਪੈ ਗਈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਉਹ ਚੰਗਾ ਨਹੀਂ ਪਿੱਛੇ ਪੈਂਦੀ, ਘੱਟੋ ਘੱਟ ਮੈਨੂੰ ਪਤਾ ਤਾਂ ਹੋਵੇ ਵੀ ਉਹ ਮੁੰਡਾ ਕੌਣ ਹੈ, ਕੀ ਨਾਂ ਹੈ, ਜਿਹਦੀ ਮੇਰੀ ਭਤੀਜੀ ਨਾਲ ਦੋ ਵਾਰੀ ਟੱਕਰ ਹੋ ਗਈ। ਉਹ ਜਾਂਦੀ ਜਾਂਦੀ ਨਾਂ ਤਾਂ ਦੱਸ ਜਾ।
ਨਾਮ ਉਹਦਾ guri ਹੈ।
ਅੱਛਾ, ਲੈ ਕਮਲੀ ਆਪਣੇ guri ਦੀ ਗੱਲ ਕਰਦੀ ਐ, ਉਹ ਤਾਂ ਮੁੰਡਾ ਬਥੇਰਾ ਸਾਊ ਹੈ guri ਤਾਂ।
ਜੀਤੀ, ਕੀ ਕਰਦੀ ਐ ਤੂੰ?
ਕੁਛ ਨਹੀਂ ਭੂਆ, ਬਸ ਤਿਆਰ ਹੋ ਕੇ ਮੈਂ ਬਾਜ਼ਾਰ ਜਾਣਾ ਸੀ, ਥੋੜਾ ਜਿਹਾ ਕੰਮ ਸੀਗਾ ਮੈਨੂੰ।
ਬਾਜ਼ਾਰ ਜੇ ਮਾੜਾ ਜਿਹਾ ਠਹਿਰ ਕੇ ਵਗ ਜਾਂਦੀ ਤੂੰ।
ਕੀ ਹੋ ਗਿਆ ਭੂਆ?
ਮੈਂ ਨਾ ਉਹ ਆਲੂ ਵਾਲੇ ਪਰੌਂਠੇ ਜੇ ਬਣਾਉਂਦੀ ਸੀ, ਮੇਰੇ ਨਾਲ ਲੱਗ ਕੇ ਬਣਵਾ ਦੇ।
ਚਲੋ ਬਣਵਾ ਦਿੰਦੀ ਹਾਂ ਭੂਆ, ਚਲੋ ਤੁਸੀਂ, ਮੈਂ ਆਨੀ ਹਾਂ।
ਚੱਲ ਆ ਜਾ, ਮੈਂ ਤਿਆਰੀ ਕਰਦੀ ਐ ਇਹਨੇ, ਤੂੰ ਆ ਜਾ ਚੰਗਾ।
ਠੀਕ ਹੈ ਭੂਆ, ਠੀਕ। ਦੱਸ, ਭੂਆ ਨੇ ਵੀ ਹੁਣੇ ਆਉਣਾ ਸੀਗਾ, ਉਧਰੋਂ ਗੁਰੀ ਮੇਰਾ ਵੇਟ ਕਰ ਰਿਹਾ ਹੋਊਗਾ, ਪਰ ਮੈਂ ਭੂਆ ਨੂੰ ਨਾ ਵੀ ਨਹੀਂ ਕਰ ਸਕਦੀ, ਭੂਆ ਨੂੰ ਸ਼ੱਕ ਹੋ ਜਾਣਾ। ਚੱਲ ਮੈਂ ਗੁਰੀ ਨੂੰ ਫੋਨ ਕਰਦੀ ਹਾਂ।
ਜੀਤੀ ਦਾ ਵੀ ਸਰਾ ਹੀ ਪੈ ਜਾਵੇ, ਮੈਨੂੰ ਬੁਲਾ ਕੇ ਆਪ ਆਈ ਨਹੀਂ ਹੈਗੀ, ਕਹਿੰਦੀ ਹੁਣ ਆਉਣੀ ਆ, ਹੁਣ ਆਉਣੀ ਆ, ਇੰਨਾ ਟਾਈਮ ਹੋ ਗਿਆ। ਲੈ ਆ ਗਿਆ ਫੋਨ। ਹੈਲੋ।
ਗੁਰੀ, ਮੈਂ ਹਜੇ ਘਰ ਹੀ ਹਾਂ।
ਉਹ ਹਜੇ ਕਰੀ ਐ, ਹਜੇ ਚੱਲੀ ਨਹੀਂ?
ਉਹ ਮੈਂ ਚੱਲਣ ਹੀ ਲੱਗੀ ਸੀ ਘਰੋਂ, ਭੂਆ ਨੇ ਮੈਨੂੰ ਰੋਕ ਲਿਆ। ਜੇ ਹੁਣ ਮੈਂ ਭੂਆ ਨੂੰ ਕਹਿੰਦੀ, ਭੂਆ ਨੂੰ ਸ਼ੱਕ ਹੋ ਜਾਣਾ ਸੀਗਾ।
ਅੱਛਾ, ਇਹਦਾ ਮਤਲਬ ਤੂੰ ਹੁਣ ਮੈਨੂੰ ਮਨਾ ਕਰ ਰਹੀ ਐ?
ਪਲੀਜ਼ ਤੁਸੀਂ ਗੁਰੀ ਗੁੱਸਾ ਨਾ ਕਰਿਓ, ਆਪਾਂ ਕੱਲ ਮਿਲਦੇ ਹਾਂ।
ਆਹੋ, ਕੱਲ੍ਹ ਨੂੰ ਮਿਲਾਂਗੇ। ਉਹ ਨਾ ਤੂੰ ਯਾਰ ਕੱਲ੍ਹ ਮਿਲੀ ਐ, ਇਹ ਤਾਂ ਮੈਂ ਹੀ ਕਮਲਾ ਜਿਹੜਾ ਤੇਰੇ ਪਿਆਰ 'ਚ ਪਾਗਲ ਹੋ ਰਿਹਾ।
ਓਹੋ ਗੁਰੀ, ਉਹ ਗੱਲ ਨਹੀਂ ਹੈਗੀ। ਹੈਲੋ ਗੁਰੀ।
ਸਾਰਾ ਮੂਡ ਖਰਾਬ ਕਰਤਾ। ਮੈਂ ਉਰੇ ਖੜਾ ਵੇਟ ਕਰੀ ਜਾਂਦਾ, ਆਪ ਭੂਆ ਦੀ ਚਮਚੀ ਬਣ ਰਹੀ ਹੈ। ਚੱਲ ਜੇ ਉਹਨੂੰ ਕੋਈ ਪਰਵਾਹ ਨਹੀਂ, ਫਿਰ ਆਪਾਂ ਨੇ ਕੀ ਲੈਣਾ। ਮੈਂ ਵੀ ਖੇਤ ਹੀ ਵਗ ਜਾਂਦਾ ਕੱਪੜੇ ਚੇਂਜ ਕਰਕੇ।
ਲੈ ਹੁਣ ਇਹ ਰੁੱਸ ਗਿਆ, ਹੁਣ ਮੈਂ ਗੁਰੀ ਦੀ ਸੁਣਾ ਕਿ ਭੂਆ ਦੀ ਸੁਣਾ, ਮੈਂ ਤੇ ਵਿੱਚ ਵਿਚਾਲੇ ਫਸ ਗਈ।
ਨੀ ਆ ਜਾ ਕੁੜੀਏ, ਬਾਹਲੀ ਟਾਈਮ ਲਾਤਾ।
ਆ ਗਈ ਭੂਆ। ਕਾ ਭੂਆ?
ਕੀ ਕਰਨ ਲੱਗੀ ਸੀ?
ਉਹ ਭੂਆ, ਮੇਰੀ ਸਹੇਲੀ ਦਾ ਫੋਨ ਆ ਗਿਆ ਸੀਗਾ।
ਲੈ ਦੱਸ, ਇੰਨਾ ਚਿਰ ਲਾਇਆ ਈ। ਮੈਂ ਸਾਰੀ ਤਿਆਰੀ ਕਰਤੀ, ਆਲੂ ਵੀ ਉਬਾਲਤੇ, ਉੱਤੋਂ ਤੇਰਾ ਫੁੱਫੜ ਵੀ ਆਉਣ ਵਾਲਾ ਹੈਗਾ।
ਅੱਛਾ।
ਇੱਕ ਅੱਜ ਉਹ ਗੁੱਸੇ ਹੋ ਕੇ ਗਿਆ ਹੈਗਾ, ਉਹੀ ਬਸ ਬੈਠਾ ਬੈਠਾ ਬੋਲ ਪਿਆ, ਤਾਂ ਹੀ ਹੁਣ ਮੈਂ ਆਲੂ ਵਾਲੇ ਪਰੌਂਠੇ ਪਕਾਉਣ ਲੱਗੀ ਹਾਂ।
ਲੈ ਕੀ ਹੋ ਗਿਆ ਸੀ?
ਮੈਂ ਕਿਹਾ ਉਹ ਤਾਂ ਸਾਰਾ ਗੁੱਸਾ ਸ਼ੂ ਮੰਤਰ ਹੋ ਜਾਂਦਾ ਆਲੂ ਵਾਲੇ ਪਰੌਂਠੇ ਖਾ ਕੇ।
ਅੱਛਾ।
ਹਾਂ।
ਅੱਛਾ, ਇਹ ਗੱਲ ਹੈ।
ਹਾਂ, ਇਹ ਗੱਲ ਹੈ।
ਮੈਂ ਵੀ ਸੋਚਾਂ ਅੱਜ ਭੂਆ ਆਲੂ ਵਾਲੇ ਪਰੌਂਠੇ ਕਾਹਤੋਂ ਬਣਾਈ ਜਾਂਦੀ ਹੈ।
ਹੋਰ ਮੈਂ ਕਿਹਾ ਚੱਲ ਫਿਰ ਮਨਾਉਣਾ ਵੀ ਹੁੰਦਾ ਹੈ ਜੇ ਕੋਈ ਰੁੱਸ ਜੇ।
ਅੱਛਾ ਭੂਆ, ਜੇ ਆਪਾਂ ਐ ਕੋਈ ਚੀਜ਼ ਬਣਾ ਕੇ ਮਤਲਬ ਉਹਦੀ ਫੇਵਰੇਟ ਖਵਾ ਦਈਏ, ਫਿਰ ਬੰਦਾ ਮੰਨ ਜਾਂਦਾ?
ਲੈ ਹੋਰ, ਮੰਨੇ ਕਿਵੇਂ ਨਾ, ਹਮੇਸ਼ਾ ਬੰਦੇ ਦਾ ਦਿਲ ਦਾ ਰਸਤਾ ਪੇਟ ਰਾਹੀਂ ਹੁੰਦਾ।
ਅੱਛਾ ਭੂਆ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ।
ਹਾਂ। ਜਦੋਂ ਤੇਰਾ ਫੁੱਫੜ ਰੁੱਸ ਜਾਂਦਾ ਹੈ, ਮੈਂ ਝੱਟ ਉਹਨਾਂ ਨੂੰ ਆਲੂਆਂ ਵਾਲੇ ਪਰੌਂਠੇ ਬਣਾ ਕੇ ਦਿੰਦੀ ਹਾਂ, ਜਦ ਹੀ ਮੰਨ ਜਾਂਦਾ ਫਿਰ।
ਵਾਹ ਭੂਆ, ਮੰਨਣਾ ਪਊਗਾ ਤੇਰੇ ਤੇ ਫੁੱਫੜ ਦੇ ਪਿਆਰ ਦਾ। ਇੱਕ ਰੁੱਸ ਜਾਂਦਾ, ਇੱਕ ਝੱਟ ਦੇਣੇ ਮਨਾ ਲੈਂਦਾ।
ਚੱਲ ਹੁਣ ਤੂੰ ਫਿਰ ਕੰਮ ਵੀ ਕਰੇਂਗੀ ਕਿ ਗੱਲਾਂ ਹੀ ਮਾਰੀ ਜਾਵੇਂਗੀ? ਛੇਤੀ ਛੇਤੀ ਹੱਥ ਚਲਾ, ਬਸ ਛੇਤੀ ਛੇਤੀ ਹੱਥ ਚਲਾ ਕੇ ਚੱਲ।
ਬਸ ਭੂਆ, ਇੱਕੋ ਹੀ ਪਿਆਜ਼ ਰਹਿ ਗਿਆ।
ਭੂਆ, ਮੈਂ ਸਾਰੇ ਕੰਮ ਕਰਤੇ, ਮੈਂ ਬਾਜ਼ਾਰ ਜਾ ਰਹੀ ਹਾਂ।
ਚੰਗਾ, ਵਗ ਜਾ। ਲੈ ਦੱਸ, ਮੈਂ ਵੀ ਕਮਲੀ ਨੇ ਯਾਦ ਹੀ ਨਾ ਕਰਿਆ, ਸਬਜ਼ੀ ਵੀ ਲਿਆਉਣ ਵਾਲੀ ਪਈ ਸੀ। ਜੀਤੀ ਨੂੰ ਕਹਿੰਦੀ ਚੰਗੀ ਭਲੀ ਗਈ ਸੀ ਸਕੂਟਰੀ ਜੀ ਤੇ, ਆਪ ਹੀ ਲਿਆਉਣੀ ਪਊ ਹੁਣ ਤਾਂ ਜਾ ਕੇ। ਇੱਕ ਜੈਬੜੇ ਦਾ ਦੂਰ ਵੀ ਬਾਹਲੀ ਐ, ਕੀ ਕਰੀਏ? ਚੱਲ ਦੇਖਦੀ ਆਂ ਭਲਾ, ਜਾਨੀ ਆਂ।
ਗੁਰੀ, ਅੱਛਾ ਚਲ ਸੌਰੀ, ਥੋੜਾ ਜਿਹਾ ਲੇਟ ਹੋ ਗਈ। ਗੁਰੀ, ਅੱਛਾ ਜੇ ਮੇਰੇ ਨਾਲ ਗੁੱਸਾ, ਆਲੂ ਵਾਲੇ ਪਰੌਂਠੇ ਨਾਲ ਤਾਂ ਨਹੀਂ ਕੋਈ ਗੁੱਸਾ ਹੈਗਾ? ਇਹ ਤਾਂ ਖਾ ਸਕਦਾ ਹੈ।
ਅੱਛਾ, ਆਲੂ ਵਾਲੇ ਪਰੌਂਠੇ ਲਈ ਮੇਰੇ ਲਈ?
ਹਾਂ, ਤੁਹਾਡੇ ਲਈ ਲੈ ਕੇ ਆਈ ਹਾਂ, ਉਹ ਵੀ ਆਪਣੇ ਹੱਥਾਂ ਨਾਲ ਬਣਾ ਕੇ।
ਚੱਲ।
ਸਬਜ਼ੀ ਕਿਹੜਾ ਨੇੜੇ ਤੇੜੇ ਐ ਦੁਕਾਨ, ਉਹ ਪਈ ਐ ਦੋ ਕੋਹ ਵਾਟ। ਹੈਂ, ਆ ਜੀਤੀ ਦੀ ਸਕੂਟਰੀ! ਇਹ ਤਾਂ ਕਹਿੰਦੀ ਸੀ ਮੈਂ ਬਾਜ਼ਾਰ ਜਾਨੀ ਆ, ਤੇ ਇਹ ਇੱਥੇ ਖੇਤਾਂ 'ਚ ਕੀ ਕਰਦੀ ਹੈਗੀ? ਲੈ ਦੇਖਾਂ ਤਾਂ ਭਲਾ ਜਾ ਕੇ।
ਪਰੌਂਠੇ ਸੱਚੀ ਸਵਾਦ ਨੇ।
ਇੰਨਾ ਰਿਸਕ ਲੈ ਕੇ ਮੈਂ ਤੁਹਾਨੂੰ ਦੇਖੋ ਮਿਲਣ ਆਨੀ ਆ, ਜੇ ਕਿਸੇ ਨੇ ਦੇਖ ਲਿਆ ਐਵੇਂ ਪੰਗਾ ਪੁੰਗਾ ਪੈ ਜਾਊਗਾ।
ਉਹ ਲੈ, ਪਿਆਰ ਚ ਰਿਸਕ ਹੁੰਦਾ ਹੀ ਆ। ਨਾਲੇ ਗੱਲ ਰਹੀ ਪੰਗੇ ਦੀ, ਜੇ ਪੰਗਾ ਪੁੰਗਾ ਪੈ ਗਿਆ ਵਿਆਹ ਕਰਾ ਲਾਂਗੇ। ਐਵੇਂ ਟੈਨਸ਼ਨ ਲਿਆ ਕਰ, ਪੰਗਾ ਨਹੀਂ ਪੈਣ ਦੇ ਕੋਈ। ਤੂੰ ਨਾਲੇ ਊਈਂ ਟੈਨਸ਼ਨ ਲਈ। ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਣਾ, ਉਹ ਸੱਚਾ ਪਿਆਰ ਕਰਦਾ, ਮੈਂ ਕਿਹੜਾ ਕੋਈ ਟਾਈਮ ਪਾਸ ਕਰਨਾ।
ਹੂੰ।
ਜਿਹੜੇ ਸੱਚਾ ਪਿਆਰ ਕਰਦੇ ਹੁੰਦੇ ਨੇ, ਉਹ ਖੇਤਾਂ 'ਚ ਲੁਕ ਲੁੱਕ ਕੇ ਨਹੀਂ ਮਿਲਦੇ ਹੁੰਦੇ ਪੁੱਤ। ਸਗੋਂ ਘਰੇ ਆਪਦੇ ਮਾਂ ਪਿਓ ਨਾਲ ਗੱਲ ਕਰੋ, ਗੱਲ ਕਰਕੇ ਰਿਸ਼ਤਾ ਮੰਗੋ ਇੱਕ ਦੂਜੇ ਦਾ।
ਭੂਆ ਜੀ, ਤੁਸੀਂ ਇੱਥੇ?
ਹਾਂ ਮੈਂ। ਕੁੜੀਏ, ਤੂੰ ਵੀ ਇਹਨੂੰ ਪਿਆਰ ਕਰਦੀ ਐ?
ਹਾਂ ਭੂਆ।
ਲੈ ਫਿਰ ਜਦੋਂ ਮੀਆਂ ਬੀਬੀ ਰਾਜੀ, ਫਿਰ ਕੀ ਕਰੂਗਾ ਕਾਜੀ। ਲੈ ਪੁੱਤ, ਅੱਜ ਤੋਂ ਤੁਹਾਡਾ ਵਿਆਹ ਕਰਾਉਣ ਦੀ ਜ਼ਿੰਮੇਵਾਰੀ ਮੇਰੀ। ਆ ਜਾਓ ਫਿਰ ਕਰੀਏ ਵਿਆਹ ਦੀਆਂ ਤਿਆਰੀਆਂ।